ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। 41 ਨੰਬਰ ਪੌੜੀ ਜਿਹੜੀ ਹੈ ਸਿੱਧ ਗੋਸ਼ਟ ਬਾਣੀ ਦੀ, ਆਪ ਸੰਗਤਾਂ ਦੇ ਨਾਲ ਅੱਜ ਸਾਂਝੀ ਕੀਤੀ ਜਾਣੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੇ ਸਵਾਲ ਕੀਤਾ ਸੀ ਕਿ ਇਹ ਨਾ ਤਰਿਆ ਜਾਣ ਵਾਲਾ ਸੰਸਾਰ ਕਿਵੇਂ ਤਰੀਏ, ਕਿਉਂ ਪਾਰ ਪਾਇਆ ਜਾ ਸਕੇ, ਕਿਵੇਂ ਤਰੀਕੇ ਨਾਲ ਸੰਸਾਰ ਤੇ ਵਿਕਾਰਾਂ ਦੇ ਵਿੱਚੋਂ ਬਚ ਸਕੀਏ। ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਅਵਧੂ ਨਾਨਕ, ਦੇਹੁ ਸੱਚਾ ਵਿਚਾਰੋ। ਸਤਿਗੁਰੂ ਨੇ ਉਹਨਾਂ ਸਿੱਧਾਂ ਨੂੰ ਸਮਝਾਇਆ ਕਿ ਪ੍ਰਮਾਤਮਾ ਦੀ ਬੰਦਗੀ, ਪਰਮੇਸ਼ਰ ਦੀ ਬੰਦਗੀ ਇਸ ਵਿਕਾਰਾਂ ਦੇ ਭਰੇ ਹੋਏ ਸੰਸਾਰ ਤੋਂ ਪਾਰ ਕਰ ਸਕਦੀ ਹੈ। ਸੋ ਗੁਰੂ ਵਾਲੇ ਬਣ ਕੇ ਪ੍ਰਮਾਤਮਾ ਜਪਿਆ ਜਾਵੇ, ਗੁਰੂ ਦੇ ਨਾਲ ਜੁੜ ਕੇ ਉਸ ਰੱਬ ਦੀ ਬੰਦਗੀ ਕੀਤੀ ਜਾਵੇ, ਤਾਂ ਹੀ ਇਹ ਸੰਸਾਰ ਦੇ ਵਿੱਚੋਂ ਪਾਰ ਹੋ ਜਾਇਆ ਜਾ ਸਕਦਾ ਹੈ। ਤੋ ਉਹਦੇ ਵਾਸਤੇ ਗੁਰੂ ਦੀ ਜ਼ਰੂਰਤ ਹੈ। ਜਿਹੜਾ ਗੁਰੂ ਦੇ ਨਾਲ ਜੁੜਦਾ ਹੈ ਉਹ ਗੁਰਮੁਖ ਹੈ, ਤੇ ਗੁਰਮੁਖ ਨੇ ਫਿਰ ਨਾਮ ਜਪਣਾ ਹੈ। ਇਸ ਤਰੀਕੇ ਨੇ ਸਤਿਗੁਰ ਨੇ ਉਹਨਾਂ ਨੂੰ ਇਹ ਸਮਝਾਇਆ ਕਿ ਗੁਰਮੁਖ ਕਿਹੋ ਜਿਹਾ ਹੋਵੇ ਤੇ ਨਾਮ ਜਪ ਕੇ ਕੀ ਫਾਇਦੇ ਨੇ। ਅਸਲ ਦੇ ਵਿੱਚ ਸਤਿਗੁਰ ਨੇ ਇਹ ਬਾਣੀ ਨੂੰ ਆਪਣੇ ਕੋਲ ਸਾਂਭਿਆ ਤੇ ਸਾਡੇ ਵਾਸਤੇ, ਸਾਡੇ ਭਲੇ ਵਾਸਤੇ ਸਤਿਗੁਰ ਨੇ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀ। ਸੋ ਜਿਵੇਂ ਸਤਿਗੁਰ ਨੇ ਸਿੱਧਾਂ ਨੂੰ ਸਮਝਾਇਆ, ਉਸੇ ਤਰੀਕੇ ਨਾਲ ਅਸਾਂ ਨੇ ਵੀ ਸਤਿਗੁਰ ਦੀ ਬਾਣੀ ਨੂੰ ਸਮਝਣਾ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਗੁਰਮੁਖ ਚੂਕੈ ਆਵਣ ਜਾਣ, ਗੁਰਮੁਖ ਦਰਗਾਹ ਪਾਵੈ ਮਾਣ। ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਦਰਗਾਹ ਸਿਫਤ ਸਮਾਏ, ਨਾਨਕ ਗੁਰਮੁਖ ਬੰਧ ਨਾ ਪਾਏ। ਗੁਰਮੁਖ ਤੋਂ ਭਾਵ ਹੈ ਜਿਹਦਾ ਮੁਖ ਗੁਰੂ ਵੱਲ ਹੋਵੇ, ਗੁਰੂ ਨਾਲ ਜੁੜਿਆ ਹੋਵੇ, ਗੁਰੂ ਦੇ ਹੁਕਮ ਵਿੱਚ ਹੋਵੇ, ਉਹਦੀ ਐਸੀ ਅਵਸਥਾ ਹੋਵੇ ਜੋ ਗੁਰ ਕਹੈ ਸੋਈ ਭਲ ਮਾਨੋ।
ਤੋ ਸਤਿਗੁਰੂ ਆਖਦੇ ਨੇ ਭਾਈ ਜਿਹੜਾ ਗੁਰਮੁਖ ਹੈ, ਗੁਰੂ ਦੇ ਦੱਸੇ ਰਾਹ ਦੇ ਉੱਤੇ ਜਿਹੜਾ ਮਨੁੱਖ ਤੁਰਦਾ ਹੈ, ਗੁਰਮੁਖ ਚੂਕੈ ਆਵਣ ਜਾਣ। ਆਵਣ ਜਾਣ ਤੋਂ ਭਾਵ ਜੰਮਣ ਮਰਨ, ਉਸ ਦਾ ਸੰਸਾਰ ਦੇ ਵਿੱਚ ਆਣਾ ਜਾਣਾ ਚੁੱਕ ਜਾਂਦਾ, ਮੁੱਕ ਜਾਂਦਾ, ਉਹਦਾ ਜੰਮਣ ਮਰਨਾ ਕੱਟ ਹੋ ਜਾਂਦਾ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ। ਗੁਰਮੁਖ ਦਰਗਾਹ ਪਾਵਹਿ ਮਾਣ। ਦਰਗਾਹ ਸ਼ਬਦ ਸਤਿਗੁਰੂ ਆਖਦੇ ਨੇ ਜਿਹੜਾ ਗੁਰਮੁਖ ਹੈ ਨਾ, ਉਹ ਫਿਰ ਪਰਮਾਤਮਾ ਦੇ ਦਰ ਤੇ ਉਹਦੀ ਦਰਗਾਹ ਦੇ ਵਿੱਚ ਇੱਜ਼ਤ ਪ੍ਰਾਪਤ ਕਰਦਾ ਹੈ, ਮਾਣ ਪ੍ਰਾਪਤ ਕਰਦਾ ਹੈ। ਗੁਰਮੁਖ ਖੋਟੇ ਖਰੇ ਪਛਾਣ। ਪਹਿਲੀ ਗੱਲ ਉਹਦਾ ਜੰਮਣ ਮਰਨਾ ਕੱਟ ਹੋ ਜਾਂਦਾ, ਫਿਰ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਇੱਜ਼ਤ ਮਾਣ ਪ੍ਰਾਪਤ ਕਰਦਾ, ਫਿਰ ਉਹਨੂੰ ਇੱਕ ਬੁੱਧੀ ਪ੍ਰਾਪਤ ਹੁੰਦੀ, ਇੱਕ ਅਕਲ ਮਿਲਦੀ ਹੈ, ਜਿਹਦੇ ਨਾਲ ਉਸ ਮਾਲਕ ਨੂੰ ਵੀ ਚੇਤੇ ਕੀਤਾ ਜਾਂਦਾ ਹੈ ਤੇ ਉਹੀ ਅਕਲ ਦੇ ਨਾਲ ਉਹਨੂੰ ਖੋਟੇ ਖਰੇ ਦੀ ਪਹਿਚਾਣ ਹੋ ਜਾਂਦੀ। ਗੁਰਮੁਖ ਖੋਟੇ ਖਰੇ ਪਛਾਣ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਖੋਟੇ ਖਰੇ ਦੀ ਪਹਿਚਾਣ ਕਰ ਲੈਂਦਾ, ਭਾਵ ਉਹਨੂੰ ਭਲੇ ਤੇ ਮਾੜੇ ਦਾ ਪਤਾ ਲੱਗ ਜਾਂਦਾ, ਉਹਨੂੰ ਚੰਗੇ ਮੰਦੇ ਦੀ ਪਹਿਚਾਣ ਹੋ ਜਾਂਦੀ। ਗੁਰਮੁਖ ਲਾਗੈ ਸਹਿਜ ਧਿਆਨ। ਤੇ ਜਦੋਂ ਇਸ ਤਰੀਕੇ ਦੇ ਨਾਲ ਸਤਿਗੁਰੂ ਆਖਦੇ ਨੇ ਉਹਨੂੰ ਖੋਟੇ ਖਰੇ ਦੀ ਪਹਿਚਾਣ ਹੋ ਜਾਂਦੀ, ਫਿਰ ਉਹ ਖਰੇ ਪਾਸੇ ਚੱਲਦਾ ਤੇ ਪ੍ਰਮਾਤਮਾ ਦੀ ਬੰਦਗੀ ਕਰਦਾ ਤੇ ਫਿਰ ਉਹਦਾ ਸਹਿਜ ਅਵਸਥਾ ਦੇ ਵਿੱਚ ਧਿਆਨ ਲੱਗ ਜਾਂਦਾ, ਭਾਵ ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ, ਫਿਰ ਉਹਦਾ ਮਨ ਭਟਕਦਾ ਨਹੀਂ ਹੈ, ਉਹ ਪ੍ਰਮਾਤਮਾ ਦੀ ਬੰਦਗੀ ਸਹਿਜ ਅਵਸਥਾ ਵਿੱਚ ਟਿਕ ਕੇ ਕਰਦਾ ਹੈ, ਉਹਦੇ ਜੀਵਨ ਵਿੱਚ ਸਹਿਜ ਆ ਜਾਂਦਾ ਹੈ। ਗੁਰਮੁਖ ਦਰਗਾਹ ਸਿਫਤ ਸਮਾਏ। ਗੁਰੂ ਦੇ ਦੱਸੇ ਰਸਤੇ ਤੇ ਚੱਲਣ ਵਾਲਾ ਮਨੁੱਖ ਪਰਮਾਤਮਾ ਦੀ ਦਰਗਾਹ, ਪਰਮੇਸ਼ਰ ਦੀ ਦਰਗਾਹ ਦੀ ਸਿਫਤ ਦੇ ਵਿੱਚ, ਭਾਵ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ, ਸਿਫਤ ਦੇ ਤੱਤੇ ਨੂੰ ਸਿਹਾਰੀ, ਇਹਦਾ ਮਤਲਬ ਹੈ ਇਸਤਰੀ ਲਿੰਗ ਸ਼ਬਦ ਹੈ ਸਿਫਤ, ਪਰਮਾਤਮਾ ਦੀ ਸਿਫਤ, ਉਹਦੀ ਸਿਫਤ ਸਲਾਹ। ਤੋ ਸਤਿਗੁਰ ਕਹਿੰਦੇ ਨੇ ਗੁਰਮੁਖ ਜਿਹੜਾ ਹੈ ਉਹ ਫਿਰ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਸਮਾ ਜਾਂਦਾ, ਜੁੜ ਜਾਂਦਾ। ਨਾਨਕ, ਇਹ ਸੰਬੋਧਨ ਸ਼ਬਦ ਹੈ, ਨੰਨੇ ਨੂੰ ਕੰਨਾ ਨੰਨਾ ਕੱਕਾ ਮੁਕਤਾ ਹੈ। ਹੇ ਨਾਨਕ, ਨਾਨਕ ਗੁਰਮੁਖ ਬੰਧ ਨਾ ਪਾਏ। ਗੁਰੂ ਦੇ ਦੱਸੇ ਰਸਤੇ ਤੇ ਚੱਲਣ ਵਾਲੇ ਮਨੁੱਖ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਫਿਰ ਉਹਦੇ ਰਾਹ ਦੇ ਵਿੱਚ ਬੰਧ, ਬੱਬੇ ਨੂੰ ਟਿੱਪੀ ਧੱਦੇ ਨੂੰ ਔਂਕੜ, ਅੱਗੇ ਨੰਨਾ ਸਪੇਸ ਦੇ ਕੇ ਲਿਖਿਆ ਹੋਇਆ ਥੋੜਾ ਫਰਕ ਪਾ ਕੇ, ਇਹਨੂੰ ਬੰਧਨ ਪਾਠ ਨਹੀਂ ਪੜ੍ਹਨਾ, ਬੰਧ ਨਾ ਰੁਕਾਵਟ ਨਾ।
ਉਹਦੇ ਜੀਵਨ ਦੇ ਵਿੱਚ ਫਿਰ ਕੋਈ ਪਰਮਾਤਮਾ ਦੀ ਬੰਦਗੀ ਵਾਲੇ ਪਾਸੇ ਤੁਰਿਆਂ ਰੁਕਾਵਟ ਨਹੀਂ ਪੈਂਦੀ ਹੈ। ਉਹਦੀਆਂ ਸਾਰੀਆਂ ਰੁਕਾਵਟਾਂ ਪਰਮਾਤਮਾ ਦੂਰ ਕਰ ਦਿੱਤਾ, ਪਰਮੇਸ਼ਰ ਨੇ ਦੂਰ ਕਰ ਦਿੱਤਾ ਹੈ। ਤੋ ਸਤਿਗੁਰੂ ਆਖਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਰੱਬ ਨੇ ਬੰਨਾ ਲਗਾ ਦਿੱਤਾ। ਫਿਰ ਦੁੱਖ ਦੁੱਖ ਰੋਗ ਕਾ ਡੇਰਾ ਭੰਨਾ, ਉਹਦੇ ਦੁੱਖਾਂ ਰੋਗਾਂ ਦਾ ਡੇਰਾ ਹੀ ਭੰਨ ਦਿੱਤਾ ਮਾਲਕ ਨੇ। ਸੋ ਇਸ ਤਰੀਕੇ ਦੇ ਨਾਲ ਭਾਈ ਜਿਹੜਾ ਗੁਰਮੁਖ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਉਹਦਾ ਜੰਮਣਾ ਮਰਨਾ ਘੱਟ ਹੋ ਜਾਂਦਾ, ਉਹ ਦਰਗਾਹ ਦੇ ਵਿੱਚ ਇੱਜ਼ਤ ਮਾਣ ਪ੍ਰਾਪਤ ਕਰਦਾ, ਉਹਨੇ ਖੋਟੇ ਖਰੇ ਦੀ, ਚੰਗੇ ਮੰਦੇ ਦੀ ਪਛਾਣ ਹੋ ਜਾਂਦੀ, ਸਹਿਜ ਅਵਸਥਾ ਦੇ ਵਿੱਚ ਹੀ ਉਹਦਾ ਧਿਆਨ ਪਰਮਾਤਮਾ ਦੇ ਨਾਲ ਜੁੜ ਜਾਂਦਾ, ਉਹ ਪਰਮਾਤਮਾ ਦੀ ਸਿਫਤ ਦੇ ਵਿੱਚ ਹਰ ਵੇਲੇ ਫਿਰ ਜੁੜਿਆ ਰਹਿੰਦਾ, ਸਮਾਇਆ ਰਹਿੰਦਾ। ਹੇ ਨਾਨਕ, ਗੁਰਮੁਖ ਦੇ ਰਸਤੇ ਵਿੱਚ ਕਦੇ ਕੋਈ ਰੁਕਾਵਟ ਨਹੀਂ ਪੈਂਦੀ ਹੈ। ਇਸ ਤਰ੍ਹਾਂ ਸਤਿਗੁਰ ਨੇ ਗੁਰਮੁਖ ਦੀ ਵਡਿਆਈ ਸਿੱਧਾਂ ਨੂੰ ਸਮਝਾਈ ਤੇ ਸਾਨੂੰ ਵੀ ਸਮਝਾਈ ਕਿ ਗੁਰੂ ਵਾਲੇ ਬਣ ਕੇ ਪਰਮਾਤਮਾ ਦੀ ਬੰਦਗੀ ਕਰੀਏ, ਗੁਰਮੁਖ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।